ਲੜਨਾ ਕੋਈ ਸ਼ੌਂਕ ਨਹੀਂ ਲੜਨਾ ਇੱਕ ਲੋੜ ਹੈ ਲੜਨ ਤੋਂ ਭੱਜਣਾ ਸਮਝੀ ਥੋੜਾ ਹੈ ਸਾਡੇ ਕਿਸਾਨ ਵਧਾਈ ਦੇ ਪਾਤਰ ਨੇ ਸਾਡੇ ਲੀਡਰ ਵਧਾਈ ਦੇ ਪਾਤਰ ਨੇ ਜਿਹੜੇ ਲੜ ਰਹੇ ਨੇਗੇ ਪਰ ਮੈਂ ਸੈਂਟਰ ਸਰਕਾਰ ਦੀ ਨਿੰਦਿਆ ਕਰਦਾ ਤੇ ਹਰਿਆਣਾ ਸਰਕਾਰ ਦੀ ਨਿੰਦਿਆ ਕਰਦਾ ਜਿਹੜੇ ਉਹਨਾਂ ਨੇ ਉਹਨਾਂ ਦੇ ਮਾਰਗੇ ਮਤਲਬ ਜੇ ਕਹੇ ਜੇ ਰਸਤੇ 'ਚ ਕਿੱਲ ਗੱਡੇ ਨੇਗੇ ਪਰ ਜੇ ਨਾ ਸਰਕਾਰ ਲੋਟ ਆਈ ਤਾਂ ਹਮਲਾ ਕਰਨ ਦਾ ਕੋਸ਼ਿਸ਼ ਕੀਤੀ ਮਤਲਬ ਕਿਸਾਨਾਂ ਦੇ ਉੱਤੇ ਫਿਰ ਭਾਰਤ ਸਰਕਾਰ ਇਹ ਸਮਝ ਲੈ ਫਿਰ ਇਹ ਹਮਲਾ ਨਹੀਂ ਹੈਗਾ ਇੱਕ ਤਰ੍ਹਾਂ ਦੀ ਪਾਕਿਸਤਾਨ ਦੀ ਜੰਗ ਹੈ ਜੰਗ ਵੰਗੂ ਉਠਾਂਗੇ ਫਿਰ ਜਿਵੇਂ ਪਾਕਿਸਤਾਨ ਉੱਡਦਾ ਫਿਰ ਪਵਾਗੇ ਸਾਰੇ ਭੱਜ ਕੇ ਉਹਨਾਂ ਕਰਨੀ ਠੀਕ ਆ ਸਾਡੇ ਸਾਥੀ ਲੜ ਰਹੇ ਨੇ ਉਹਨਾਂ ਨਾਲ ਲੜਨਾ ਚਾਹੀਦਾ ਸਰਕਾਰ ਜਾਂ ਤਾਂ ਉਹਨਾਂ ਦੀਆਂ ਮੰਗਾਂ ਮੰਨ ਜੇ ਤੇ ਜਾਂ ਫਿਰ ਭਾਈ ਉਹਨਾਂ ਨੂੰ ਰਸਤਾ ਛੱਡ ਦੇ ਇਹ ਕਿੰਨੇ ਚਿਰ ਬੰਦੇ ਲੰਮਾ ਬੰਦੇ ਨੇ ਕਿੰਨਾ ਚਲਾਉਂਦੇ ਨੇ ਇਹ ਸਾਡਾ ਇੱਕ ਮੂਲਕ ਅਧਿਕਾਰ ਆ ਧਰਨੇ ਦੇਣ ਦਾ ਕਿਤੇ ਵੀ ਜਾਈਏ ਧਰਨੇ ਦੇ ਸਕਦੇ ਆ ਤਾਂ ਸਰਕਾਰ ਨੂੰ ਸਾਡੀ ਬਿਲਕੁਲ ਇਸ ਗੱਲ ਤੇ ਚੇਤਾਵਨੀ ਆ ਜੇ ਕਿਸਾਨਾਂ ਤੇ ਕੋਈ ਹਮਲਾ ਕੀਤਾ ਹਾਂ ਛੋੜੇ ਰਹੇ ਕਿਸਾਨਾਂ ਨੂੰ ਮੈਂ ਬੇਨਤੀ ਲੀਡਰਾਂ ਨੂੰ ਬੇਨਤੀ ਕਰਨ ਜਿਹਾ ਲੀਡਰ ਸਾਡੇ ਸਿਆਣੇ ਨੇ ਹੋਸ਼ ਨਾਲ ਲੜਨਗੇ ਨੌਜਵਾਨਾਂ ਨੂੰ ਬੇਨਤੀ ਕਰਦਾ ਹੋਸਟ ਤੋਂ ਕੰਮ ਲੈਣ ਜੋਸਟ ਤੋਂ ਕੰਮ ਨਾ ਲੈਣਾ ਕਈ ਵਾਰਾਂ ਕੇਂਦਰ ਸਰਕਾਰ ਆਪਦੀਆਂ ਏਜੰਸੀਆਂ ਵਾਰਦੇ ਨੇ ਉਹਤੇ ਕਾਂ ਅੱਖ ਰੱਖਣ ਦੋ ਤਿੰਨ ਬੰਦੇ ਉਹਨਾਂ ਨੂੰ ਪਹਿਲਾਂ ਫੜਦੀ ਲੈ ਉਹ ਕਿਤੇ ਗੜਬੜ ਨਾ ਕਰਾ ਜਣ ਇੱਕ ਚੰਡੀਗੜ੍ਹ ਦੇ ਵਿੱਚ ਬੜਾ ਦੰਲ ਹੋਇਆ ਸੀ ਉਦੋਂ ਲੋਕਾਂ ਦਾ ਵੱਡਾ ਨੁਕਸਾਨ ਹੋਇਆ ਸੀ ਤੇ ਉਹ ਦੰਲ ਫੇਲ ਹੋ ਗਿਆ ਸੀਗਾ ਕਿ ਕੋਈ ਵੀ ਲੜਦਾ ਬੰਦਾ ਮੈਂ ਦੁਬਾਰਾ ਫੇਰ ਵੀ ਸੈਂਟਰ ਸਰਕਾਰ ਨੂੰ ਚੇਤਾਵਨੀ ਦਿੰਦਾ ਕਿਸਾਨਾਂ ਦੀਆਂ ਮੰਗਾਂ ਮੰਨਣ ਤੇ ਜਾ ਉਹਨਾਂ ਨੂੰ ਦਿੱਲੀ ਜਾਣ ਦੇਣਾ ਤੇ ਕੱਲ ਨੂੰ ਆਲ ਇੰਡੀਆ ਦੀ ਸਾਡੀ ਮੀਟਿੰਗ ਹੋਣ ਜਾ ਰਹੀ ਹੈ ਉਹਦੇ ਵਿੱਚ ਅਸੀਂ ਫੈਸਲਾ ਲਾਂਗੇ ਪੰਜਾਬ ਪੱਧਰ ਦਾ ਭਾਰਤ ਪੱਧਰ ਦਾ ਕੀ ਕਰਨਾ ਹੈ ਭਾਜੀ ਦੇ ਸੱਦਾ ਆਉਂਦਾ ਸੰਯੁਕਤ ਕਿਸਾਨ ਮੋਰਚੇ ਨੂੰ ਤਾਂ ਸੰਯੁਕਤ ਕਿਸਾਨ ਮੋਰਚਾ ਜਾਣ ਲਈ ਤਿਆਰ ਮੈਂ ਹਾਂ ਹਾਂ ਜਦੋਂ ਸੱਦਾ ਆਊਗਾ ਸੱਦਾ ਆ ਨਹੀਂ ਹੁੰਦਾ ਵੀ ਜੋ ਕਿਸੇ ਸੱਦਾ ਆ ਗਿਆ ਵੀ ਆਪਾਂ ਉਹਦੇ ਵਿੱਚ ਚਾਲਾ ਪਾ ਲਓ ਫਿਰ ਮੀਟਿੰਗਾਂ ਕਰਾਂਗੇ ਕੰਡੀਗੜ 2-3 ਮੀਟਿੰਗਾਂ ਹੋਣਗੀਆਂ ਵੀ ਕਿਹੜੇ ਤਰੀਕੇ ਦੇ ਕਿ ਸਾਰੇ ਬਾਰਡਰ ਘੇਰਨੇ ਨੇ ਕਿਹੜਾ ਬਾਰਡਰ ਪਹਿਲਾਂ ਤੋੜਨਾ ਹੈਗਾ ਫਿਰ ਮਤ ਕੇ ਕਰਿਆ ਜਾਊਗਾ ਫਿਰ ਮੂਰੇ ਵੱਡੀ ਲੀਡਰਸ਼ਿਪ ਲੱਗੂ ਬਾਰਡਰ ਤੋੜਨ ਵਾਸਤੇ ਕਿਉਂ ਅਸੀਂ ਪਹਿਲਾਂ ਜਿਹੜੇ ਬੈਠਿਆ 70-70 ਸਾਲ ਦੇ ਬੁੜੇ ਮੂਰੇ ਲੱਗਾਗੇ ਹਾਂ ਮੀਟਿੰਗਾਂ ਹੋਣਗੀਆਂ ਐ ਨਹੀਂ ਵੀ ਇੱਕ ਲੱਗਤ ਉਹਨਾਂ ਨੇ ਸਾਨੂੰ ਸਨੇਹਾ ਦਿੱਤਾ ਸੀ ਉੱਥੇ ਜਾ ਕੇ ਧੱਕਲ ਹੋ ਜਾਗੇ ਪਹਿਲਾਂ ਮੀਟ ਜੋ ਕੋਈ ਦੋ ਮੂਰ ਤੇ ਇੱਕ ਬਣ ਏਕਤਾ ਬਣਦੀ ਹੈ ਉਹ ਮੀਟਿੰਗਾਂ ਸਰਦੇ ਹੁੰ ਕੀ ਕਰਨਾ ਹੈ ਕਹੇ ਜਾਂ ਪ੍ਰੋਗਰਾਮ ਦੇਣਾ ਹਾਂ ਇਸੇ ਪ੍ਰੋਗਰਾਮ ਨੂੰ ਰੱਖਿਆ ਜਾਊ ਜਾਰੀ ਰੱਖਿਆ ਜਾਊ ਨਹੀਂ ਤਾਂ ਮੇਰੇ ਪਰ ਰੋਣ ਬੰਦ ਕਰਾ ਦਾਂਗੇ ਪਰ ਸਾਰੇ ਬਾਰਡਰ ਦੇ ਕਿਵੇਂ ਬੰਦੇ ਬਹੁਣ ਨੇ ਪਹਿਲਾਂ ਕਿਹੜਾ ਬਾਰਡਰ ਤੋੜਨਾ ਹੈ ਫਿਰ ਇਹ ਕਹਿ ਹੋਊਗਾ ਪ੍ਰਧਾਨਾਂ ਨੇ ਕਿਸਾਨ ਸਾਰੇ ਲੋਕਾਂ ਦਾ ਢਿੱਡ ਭਰਦਿਆ ਪਰ ਉਹਨਾਂ ਹੀ ਕਿਸਾਨਾਂ ਦੇ ਨਾਲ ਅਜਿਹਾ ਵਿਹਾਰ ਕੀਤਾ ਜਾ ਰਿਹਾ ਹੈ ਕੀ ਕਹਿੰਦੇ ਇਹ ਸਰਕਾਰਾਂ ਨਹੀਂ ਕਰਦੀਆਂ ਪੂੰਜੀਵਾਦ ਸਾਮਰਾਜਵਾਦ ਉਹ ਕਰਾਰ ਹੈ ਮੋਦੀ ਦੇ ਦੋ ਬਾਹਾਂ ਇੱਕ ਬਾਹ ਦਾ ਪੂੰਜੀਵਾਦ ਸਾਮਰਾਜ ਦੇ ਹੱਥ ਚ ਹੈ ਇੱਕ ਸਾਡੇ ਲੜਨ ਵਾਲੇ ਦੇ ਹੱਥ ਚ ਹੈ ਜਿਹੜਾ ਦਾਦੇ ਜਿਹੜਾ ਦੇਜੂਗਾ ਉਹ ਆਪਦੀਆਂ ਮੰਗਾਂ ਮਨਾ ਦੂਗਾ ਮੈਂ ਇੱਕ ਗਰੰਟੀ ਕਰਦਾ ਜੇ ਮੋਦੀ ਸਾਰਾ ਸਾਰੀਆਂ ਮੰਗਾਂ ਮੰਨ ਜਾਂਦਾ ਤਾਂ ਪੂੰਜੀਵਾਦ ਸ਼ਾਮਰਾਜਵਾਦ ਦੀ ਮੌਤ ਹੈ ਇਹ ਨਹੀਂ ਮੰਨਦਾ ਸਾਡੀ ਮੌਤ ਹੈਗੀ ਹੈਗੀ ਇਹ ਲੜਨ ਵਾਲੇ ਲੋਕਾਂ ਦੀ ਕਿਸਾਨਾਂ ਦੀ ਮਜ਼ਦੂਰਾਂ ਦੀ ਮੁਲਾਜ਼ਮਾਂ ਦੀ ਅਸੀਂ ਤਾਂ ਅਧਮਰੇ ਪਹਿਲਾਂ ਹੀ ਚੱਲਦੇ ਆਂਗੇ ਇਹਨੂੰ ਅਸੀਂ ਆਖਰੀ ਦਮ ਤੱਕ ਲੜਾਂਗੇ ਮੰਗਾਂ ਮਨਾ ਕੇ ਰ੍ਹਾਂਗੇ ਪ੍ਰਧਾਨ ਜੀ ਨੌਜਵਾਨਾਂ ਜਿਸ ਵੀ ਮੋਡੀਫਾਈ ਕਰਾ ਕੇ ਤੇ ਪੌਪਲਨਾਂ ਲੈ ਕੇ ਅੱਜ ਬਾਰਡਰਾਂ ਤੇ ਪਹੁੰਚ ਚੁੱਕੇ ਲੋਕ ਕਹਿੰਦੇ ਵੀ ਅਸੀਂ ਦਿੱਲੀ ਕੁਝ ਕਰਨਾ ਹੀ ਆ ਹਰ ਹੱਦ ਦੇ ਵਿੱਚ ਨਹੀਂ ਅਸੀਂ ਤਾਂ ਅੱਜ ਤੱਕ ਜਿਹੜੇ ਅੰਦੋਲਨਾਂ ਲੜੇ ਨੇਗੇ ਅਸੀਂ ਤਾਂ ਸ਼ਾਂਤਮਈ ਲੜੇ ਨੇ ਝੰਡੇ ਝੰਡੇ ਡੰਡੇ ਨਾਲ ਲੜੇ ਨੇ ਅਸੀਂ ਕੋਈ ਵੱਡੀਆਂ ਚੀਜ਼ਾਂ ਨਹੀਂ ਲੈ ਕੇ ਗਏ ਮੈਂ ਹੁਣ ਵੀ ਫਿਰ ਦੁਬਾਰਾ ਬੇਨਤੀ ਕਰਦਾਗਾ ਇਹ ਤਾਂ ਉਹਨਾਂ ਨੂੰ ਬਹਾਨਾ ਮਿਲ ਜਾਂਦਾ ਮਤਲਬ ਅਸੀਂ ਇੱਕ ਮੰਗਾ ਮਨਾਉਣ ਜਾ ਰਹੇ ਹਾਂਗੇ ਕੋਈ ਇਸ ਤਰ੍ਹਾਂ ਗੱਲ ਨਹੀਂ ਹੈਗਾ ਵੀ ਕਿਸੇ ਨੂੰ ਢਾਉਣ ਜਾ ਰਹੇ ਹਾਂਗੇ ਮੰਗਾ ਸ਼ਾਂਤਮਈ ਉੱਥੇ ਬੈਠੇ ਰਹਿਣ ਕੋਈ ਫਰਕ ਨਹੀਂ ਪੈਂਦਾ ਸਾਲ ਚੱਲ ਜੂ 6 ਮਹੀਨੇ ਚੱਲ ਜੂਗਾ ਆਪੇ ਸਾਡੇ ਨੂੰ ਹਰਿਆਣੇ ਦਾ ਕਨੈਕਸ਼ਨ ਕੱਟਿਆ ਹੋਇਆ ਹੈਗਾ ਹੋਰ ਕਿਦਾਂ ਦੁਬਾਰੇ ਕੱਟਿਆ ਜਾਊਗਾ ਦੁਬਾਰੇ ਅਸੀਂ ਪ੍ਰੋਗਰਾਮ ਤੇ ਜਾਂਗੇ ਰੇਲਾਂ ਵੀ ਰੋਕ ਦਾਂਗੇ 2 ਮਹੀਨਾ ਕਿ ਪੰਜਾਬ ਚ ਕੁਛ ਨਾ ਆਇਆ ਤਰਫ ਹੁਣ ਜੇ ਮਤਲਬ ਨਾ ਜਿਹੜੀਆਂ ਚੀਜ਼ਾਂ ਕੋਈ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਉਹ ਹੁਣ ਪ੍ਰੈਸ ਕਹੀ ਜਾਂਦਾ ਤਾਂ ਆ ਲੈ ਆਏ ਜੀ ਖੱਟਰ ਵੀ ਕਹੀ ਜਾਂਦਾਗਾ ਹੁਣ ਖੱਟਰ ਕਹੀ ਜਾਂਦਾ ਕਹਿੰਦਾ ਬਈ ਇਹ ਟਰੈਕਟਰ ਟਰਾਲੀਆਂ ਕਿਉਂ ਲੈ ਕੇ ਆਉਂਦੇ ਟਰਾਲੀ ਤਾਂ ਸਾਨੂੰ ਲੈ ਜਾਣੀ ਪੂ ਠੀਕ ਹੈ ਜਿਹੜੀਆਂ ਵੱਡੀਆਂ ਮਸ਼ੀਨਾਂ ਐ ਉਦੋਂ ਅਸੀਂ ਵੀ ਗਰੇਜ ਕਰ ਸਕਦੇ ਹਾਂ ਜੀ ਕੱਲੀਆਂ ਟਰਾਲੀਆਂ ਰੱਖ ਲੈਣਾ ਮੈਂ ਕਹਿ ਦਿੰਦਾ ਮੈਂ ਇਥੋਂ ਅਪੀਲ ਕਰਦਾ ਸਾਡੇ ਲੀਡਰਾਂ ਨੂੰ ਮਸ਼ੀਨਾਂ ਸਾਰੀਆਂ ਵਾਪਸ ਕਰ ਲੰਨੇ ਆ ਟਰਾਲੀ ਸਾਡੇ ਮੱਥੇ ਰਸਨ ਹੁੰਦਾ ਰਸਨ ਲੈ ਕੇ ਜਾਣਗੇ ਖਟਰ ਰਸਤਾ ਖੋਲਦੇ ਅਸੀਂ ਮਸ਼ੀਨਾਂ ਸਾਰੀਆਂ ਪੰਜਾਬ ਚ ਭੇਜਦਾ ਉਥੇ ਲੈ ਕੇ ਨਹੀਂ ਜਾਂਦੇ ਪ੍ਰਧਾਨ ਜੀ ਪਹਿਲਾਂ ਵਾਲੇ ਅੰਦੋਲਨ ਤੇ ਇਸ ਅੰਦੋਲਨ ਦੇ ਵਿੱਚ ਕੀ ਫਰਕ ਦੇਖਦੇ ਹੋ ਤੁਸੀਂ ਕਿਉਂਕਿ ਤੁਸੀਂ ਉਹ ਅੰਦੋਲਨ ਲੰਬਾ ਟਾਈਮ ਲੜਿਆਗਾ ਹਾਂ ਉਹ ਫਰਕ ਕੀ ਹੈ ਉਹ ਅੰਦੋਲਨ ਦੇ ਵਿੱਚ 500 ਜਥੇਬੰਦੀ ਦੀ ਭਾਰਤ ਦੀ ਇਸ ਅੰਦੋਲਨ ਦੇ ਵਿੱਚ 17 ਜਥੇਬੰਦੀ ਉਨਦੇ ਆਪਦੇ ਬਿਆਨ ਨੇ ਸਾਡਾ 17 ਜਿੱਥੇ ਮਿਸਕਟਰ ਕੁਝ ਰਾਜਸਥਾਨ ਦੀਆਂ ਕੁਝ ਪੰਜਾਬ ਦੀਆਂ ਕੁਝ ਕਦੇ ਦੂਜੇ ਸਟੇਟਾਂ ਚੋਂ 17 ਤੇ 500 ਦਾ ਫਰਕ ਹੀ ਹੋਣਾ ਉੱਥੇ 500 ਦਿਮਾਗ ਹੋ ਗਿਆ ਇੱਥੇ ਮਤਲਬ ਜੇ ਕਹਿ ਦੀਏ ਆਪਣਾ 17 ਦਿਮਾਗ ਨੇ ਤੇ ਸਦਾਰੇ 17 ਸਾਡੇ ਲੀਡਰ ਲੜਨ ਵਾਲੇ ਨੇ 17 ਮਾਗਰੀ ਉਹਨਾਂ ਦੀ ਫੌਜ ਆ ਕਿੰਨੀ ਫੌਜ ਅਸੀਂ ਉਹਨੂੰ ਗਿਣਦੇ ਹੁੰਨੇ ਆ ਲੜਨ ਵਾਲੀ ਜਿਹੜੇ ਸਾਡੇ ਪੱਕੇ ਵਰਕਰ ਹੁੰਦੇ ਨੇ ਜਿਹੜੇ ਕਹਿੰਦੇ ਬਹਿ ਜੋ ਬਹਿ ਜਾਣਗੇ ਜਿਹਨੂੰ ਕਹਿੰਦੇ ਪੈ ਜੋ ਪੈ ਜਾਣਗੇ ਜਿਹਨੂੰ ਕਹਿੰਦੇ ਚੱਲ ਪੋ ਚੱਲ ਪੈਣਗੇ ਉਹ ਪੱਕੀ ਫੌਜ ਹੁੰਦੀ ਹੈ ਮਤਲਬ ਜੇ ਆਪਦੇ ਆਪ ਦੀ ਲੀਡਰ ਦੀ ਗੱਲ ਨਹੀਂ ਮੰਨਣੀ ਉਹਨੂੰ ਅਸੀਂ ਪੱਕੀ ਫੌਜ ਨਹੀਂ ਕਹਿੰਦੇ ਉਹ ਠੀਕ ਹੈ ਲੋਕਾਂ ਦਾ ਜਜ਼ਵਾਹਤ ਗੁੱਸਾ ਹੁੰਦਾ ਉਹ ਗੁੱਸਾ ਕੱਢਦੇ ਹੁੰਦੇ ਨੇ ਆਪਦਾ ਉਹ ਫੌਜ ਨਹੀਂ ਗਣੀ ਜਾ ਸਕਦਾ ਤਾਂ ਜੀ ਡੀਡੀਪੀ ਵੱਲੋਂ ਪੰਜਾਬ ਪੁਲਿਸ ਨੂੰ ਵੀ ਹੁਕਮ ਦਿੱਤੇ ਗਏ ਨੇ ਵੀ ਜੇਕਰ ਕਿਸਾਨ ਜੀ ਸੀ ਵੀ ਆ ਮਸ਼ੀਨਾਂ ਜਾਂ ਪਾਪ ਲਾਈਨ ਲੈ ਕੇ ਜਾਂਦੇ ਨੇ ਤਾਂ ਇਹਨਾਂ ਨੂੰ ਪੰਜਾਬ ਦੇ ਵਿੱਚ ਹੀ ਰੋਕੋ ਉਹਨਾਂ ਨੇ ਇੱਕ ਕਿਹਾ ਵੀ ਵੱਡੇ ਰੋੜਾਂ ਤੇ ਟਰੱਕ ਨਾ ਟਰ ਪੋਰਟਗਲ ਨੇ ਵੀ ਇਹ ਗੱਲ ਆਈ ਹੈ ਆਉਣ ਵਾਲੇ ਦਿਨਾਂ 'ਚ ਮੇਰਾ ਖਿਆਲ ਹੈ ਸਾਡੇ ਮੋਰਚੇ 'ਚ ਪਾਸ ਹੋਊਗਾ ਭਾਰਤ ਦੇ ਵਿੱਚ ਜਿਹੜੇ ਵੱਡੇ ਰੋਡ ਨੇ ਜੀਟੀ ਰੋਡ ਨੇ ਕੁਝ ਨੇ ਸਾਰੇ ਦੇ ਟਰੈਕਟਰ ਬਾਹਰ ਹੋਣਗੇ ਸ਼ਾਇਦ ਫੈਸਲਾ ਇਹ ਹੋਊਗਾ ਕੋਰਟ ਆ ਸਾਡੇ ਸੰਘਰਸ਼ ਦੇ ਵਿੱਚ ਅਮੀ ਦਖਲਅਜ਼ੀ ਨਾ ਦੇਣ ਸਾਡੀ ਟੱਕਰ ਸਰਕਾਰ ਨਾਲ ਕੋਰਟ ਨਾਲ ਸਾਡਾ ਕੋਈ ਰੌਲਾ ਨਹੀਂ ਬਰਾ ਖੜਾ ਦੇ ਕੋਰਟ ਅਸੀਂ ਕਿਉਂ ਮਤਲਬ ਕੁਝ ਰਸਤੇ ਰੋਕਾਂਗੇ ਕੋਰਟ ਆ ਸਾਨੂੰ ਤਾਂ ਕਹਿੰਦੀ ਨਹੀਂ ਹਰਿਆਣਾ ਸਰਕਾਰ ਨੂੰ ਰਾਹ ਖੋਲ ਦੇ ਤੇ ਸਾਨੂੰ ਕਹਿੰਦੀ ਆ ਵੀ ਤੁਸੀਂ ਟਰੈਕਟਰ ਪਾਸੇ ਲੈ ਜਾਓ ਮਤਲਬ ਜੇ ਟਰੈਕਟਰ ਨਾਲ ਪੈਸਾ ਕਰਾਂਗੇ ਤਾਂ ਟਰੈਕਟਰ ਨਾਲ ਹੀ ਲੜ ਕੇ ਉਹਦਾ ਭਾਅ ਲਵਾਂਗੇ